ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਮੋਟਰ ਵੱਢ ਕੇ ਉਹਦੇ ਵਿੱਚੋਂ ਤਾਂਬਾ ਕਿਵੇਂ ਕੱਢਿਆ ਜਾਂਦਾ ਹੈਗਾ। ਇਹ ਆਪਣੇ ਕੋਲ ਜੋ ਤੁਸੀਂ ਦੇਖ ਰਹੇ ਹੋ, ਫਰਿੱਜ ਦੀ ਮੋਟਰ ਹੈਗੀ। ਸਭ ਤੋਂ ਪਹਿਲਾਂ ਆਪਾਂ ਇਹਨੂੰ ਵਿਚਾਲਿਓਂ ਜਮਾਂ ਸੈਂਟਰ ਚੋਂ ਚਾਰੇ ਪਾਸਿਓਂ ਹੌਲੀ ਹੌਲੀ ਕੱਟ ਲਾ ਕੇ ਪ੍ਰੋਪਰ ਤਰੀਕੇ ਨਾਲ ਵੱਢ ਲੈਣਾ ਗਾ ਮੋਟਰ ਨੂੰ। ਇਹਨੂੰ ਵੱਢਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚੋਂ ਕੋਪਰ ਕੱਢਾਂਗੇ। ਬਾਕੀ ਜੇ ਆਪਾਂ ਇਹ ਮਸ਼ੀਨ ਮੋਟਰ ਐਂ ਬਣੀ ਬਣਾਈ ਵੇਚਦੇ ਹਾਂ ਤਾਂ ਬਣੀ ਬਣਾਈ ਦੇ ਆਪਣੇ ਪੈਸੇ ਘੱਟ ਵੱਟੇ ਜਾਂਦੇ ਨੇ, ਅਤੇ ਜੇ ਆਪਾਂ ਇਹਨੂੰ ਵੱਢ ਕੇ ਇਹਦੇ ਵਿੱਚੋਂ ਕੋਪਰ ਕੱਢ ਕੇ ਫਿਰ ਵੇਚਦੇ ਹਾਂ, ਫਿਰ ਆਪਣਾ 200 ਤੋਂ 250 ਰੁਪਏ ਤੱਕ ਇਹਦਾ ਵੱਧ ਵੱਟਿਆ ਜਾਂਦਾ ਗਾ। ਸੋ ਜੇ 200-250 ਰੁਪਈਆ ਆਪਾਂ ਵੱਧ ਵੱਟਣਾ, ਉਹਦੇ ਲਈ ਮਿਹਨਤ ਤਾਂ ਫਿਰ ਥੋੜ੍ਹੀ ਜਿਹੀ ਕਰਨੀ ਪਊਗੀ। ਇਸ ਕਰਕੇ ਆਪਾਂ ਇਹਨੂੰ ਮੋਟਰ ਨੂੰ ਚਾਰੇ ਸਾਈਡਾਂ ਤੋਂ ਵੱਢ ਲਿਆ। ਵੱਢਣ ਤੋਂ ਬਾਅਦ ਥੋੜ੍ਹਾ ਜਿਹਾ ਇਹਦੇ ਉੱਤੇ ਆਪਾਂ ਹੱਥਾਂ 'ਤੇ ਜ਼ੋਰ ਮਾਰਾਂਗੇ ਤਾਂ ਕਿ ਇਹ ਟਾਪਾ ਚੰਗੀ ਤਰ੍ਹਾਂ ਖੁੱਲ੍ਹ ਜਾਵੇ। ਖੁੱਲ੍ਹਣ ਤੋਂ ਬਾਅਦ ਆਹ ਤੁਸੀਂ ਦੇਖ ਰਹੇ ਹੋ, ਹਥੌੜੇ ਦੀ ਮਦਦ ਨਾਲ ਇਹ 'ਤੇ ਸੱਟ ਮਾਰੀ ਜਾ ਰਹੀ ਹੈ। ਸੱਟ ਮਾਰਨ ਤੋਂ ਬਾਅਦ ਉਹ ਮੋਟਰ ਆ ਜੋ ਇਹਦੀ ਨਿਕਲ ਕੇ ਬਾਹਰ ਆ ਚੁੱਕੀ ਹੈ। ਇਸ ਦੇ ਵਿੱਚ ਤਕਰੀਬਨ 800 ਗ੍ਰਾਮ ਤਾਂਬਾ ਆਪਾਂ ਕੱਢਾਂਗੇ। ਧੰਨਵਾਦ ਜੀ। ਕਿਉਂ?